ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਚਰਨਜੀਤ ਸਿੰਘ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਉਸ ਪ੍ਰੋਬਲਮ ਦਾ ਸੋਲੂਸ਼ਨ ਲੱਭਾਂਗੇ, ਉਹਦਾ ਹੱਲ ਤੁਹਾਡੇ ਨਾਲ ਸਾਂਝਾ ਕਰਾਂਗੇ ਜਿਹਦੇ ਤੋਂ ਬੜੇ ਜ਼ਿਆਦਾ ਜ਼ਿਮੀਂਦਾਰ ਪ੍ਰਭਾਵਿਤ ਹੋ ਚੁੱਕੇ ਨੇ। ਬਹੁਤ ਜ਼ਿਆਦਾ ਮੈਸੇਜ ਜਾਂ ਫੋਨ ਜਿਹੜੇ ਆਉਂਦੇ ਨੇ, ਇੱਕੋ ਹੀ ਗੱਲ ਉਹਦੇ ਵਿੱਚ ਕਹਿੰਦੇ ਨੇ ਜ਼ਿਮੀਂਦਾਰ ਵਾਰ-ਵਾਰ ਕਿ ਅਸੀਂ ਯੂਰੀਆ ਵੀ ਪਾ ਦਿੱਤੀ ਏ, ਜ਼ਿੰਕ ਵੀ ਪਾ ਦਿੱਤੀ ਏ, ਸਲਫਰ ਵੀ ਪਾ ਦਿੱਤੀ ਏ ਜਾਂ ਹੋਰ ਵੀ ਕੁਝ ਪਾ ਚੁੱਕੇ ਹਾਂ, ਪਰ ਫਿਰ ਵੀ ਝੋਨਾ ਅੜ ਗਿਆ ਏ, ਝੋਨਾ ਫੋਟ ਨਹੀਂ ਕਰਦਾ। ਇੱਦਾਂ ਲੱਗਦਾ ਏ ਜਿੱਦਾਂ ਉਹਦੇ ਵਿੱਚ ਕੁਝ ਪਾਇਆ ਹੀ ਨਹੀਂ ਹੁੰਦਾ, ਜਾਂ ਜ਼ਿੰਕ ਪਾਉਣ ਤੋਂ ਬਾਅਦ ਦੇ ਵਿੱਚ ਇੱਦਾਂ ਲੱਗਦਾ ਹੈ ਜ਼ਿੰਕ ਦੀ ਘਾਟ ਦਿਖਾਈ ਦਿੰਦੀ ਹੈ, ਜਿਵੇਂ ਜ਼ਿੰਕ ਝੋਨੇ ਦੇ ਵਿੱਚ ਪਾਈ ਨਹੀਂ ਹੁੰਦੀ। ਤਾਂ ਇਹ ਜਿਹੜੀ ਸਮੱਸਿਆ ਹੈ ਬੜੀ ਜ਼ਿਆਦਾ ਵੱਧ ਚੁੱਕੀ ਹੈ ਇਸ ਸਾਲ, ਸਭ ਤੋਂ ਜ਼ਿਆਦਾ ਪ੍ਰੋਬਲਮ ਇਸੇ ਚੀਜ਼ ਦੀ ਜਿਹੜੀ ਚੱਲੀ ਜਾਂਦੀ ਹੈ। ਇਹਦਾ ਹੱਲ ਆਪਾਂ ਤੁਹਾਨੂੰ ਦੱਸਾਂਗੇ। ਜੇਕਰ ਤੁਸੀਂ ਸਹੀ ਹੱਲ ਇਹ ਜਿਹੜਾ ਨਹੀਂ ਕਰੋਗੇ ਤਾਂ ਇਹਦੇ ਤੋਂ ਇਲਾਵਾ ਤੁਸੀਂ ਜਿੰਨੀਆਂ ਮਰਜ਼ੀ ਚੀਜ਼ਾਂ ਝੋਨੇ ਦੇ ਵਿੱਚ ਪਾਈ ਜਾਓ, ਭਾਵੇਂ ਤੋੜੇ ਭਰ ਭਰ ਕੇ ਜ਼ਿੰਕ ਦੇ ਜਾਂ ਹੋਰ ਖਾਦਾਂ ਦੇ ਜਾਂ ਕਿਸੇ ਵੀ ਬਲਾ ਦੇ ਪਾ ਲਓ, ਪਰ ਉਹਦੇ ਰਿਜ਼ਲਟ ਤੁਹਾਨੂੰ ਓਨਾ ਚਿਰ ਦਿਖਾਈ ਨਹੀਂ ਦੇਣਗੇ ਜਿੰਨਾ ਚਿਰ ਇਹ ਜਿਹੜਾ ਹੱਲ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ। ਇਹ ਜਿਹੜੀਆਂ ਗੱਲਾਂ ਤੁਸੀਂ ਇਹਨਾਂ ਦੀਆਂ ਪੈੜਾਂ ਨਹੀਂ ਨੱਪੋਗੇ, ਇਹਨਾਂ ਤੋਂ ਬਿਨਾਂ ਉਹ ਜਿਹੜੇ ਅੜੇ ਝੋਨੇ ਨੇ ਉਹਨਾਂ ਦਾ ਆਪਾਂ ਫਟਾਰਾ ਕਿਸੇ ਵੀ ਹਾਲਤ ਦੇ ਵਿੱਚ ਨਹੀਂ ਕਰਵਾ ਸਕਦੇ। ਵੀਡੀਓ ਨੂੰ ਜ਼ਰੂਰ ਐਂਡ ਤੱਕ ਦੇਖਿਓ ਤੇ ਜਿਹੜੇ ਕਿਸਾਨਾਂ ਨੇ ਆਪਣੇ ਚੈਨਲ ਨੂੰ ਹਾਲੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ ਜਾਂ ਕੁਝ ਨਵੇਂ ਭੈਣ ਭਰਾ ਆਏ ਨੇ ਆਪਣੇ ਚੈਨਲ ਤੇ, ਤੇ ਉਹਨਾਂ ਨੂੰ ਆਪਾਂ ਸਲਾਹ ਦਿੰਨੇ ਆ ਕਿ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਜੋ ਝੋਨੇ ਕਣਕ ਦੇ ਨਾਲ ਰਿਲੇਟਡ ਵੀਡੀਓ ਜਿਹੜੀਆਂ ਨੇ ਬਿਲਕੁਲ ਮੁਫਤ ਦੇ ਵਿੱਚ ਤੁਹਾਡੇ ਫੋਨ ਤੇ ਸਹੀ ਸਮੇਂ ਦੇ ਉੱਤੇ ਪਹੁੰਚਦੀਆਂ ਰਹਿਣ। ਝੋਨਿਆਂ ਦਾ ਪਿਛਲਾ ਸਾਲ ਜਿਹੜਾ ਬੜਾ ਵਧੀਆ ਚੱਲਿਆ ਸੀ, ਭਾਵੇਂ ਕਿ ਕੁਝ ਦਿੱਕਤਾਂ, ਕੁਝ ਬਿਮਾਰੀਆਂ ਜਿਹੜੀਆਂ ਨੇ ਝੋਨੇ ਦੇ ਵਿੱਚ, ਨਵੀਂ ਬਿਮਾਰੀ ਵੀ ਆਪਾਂ ਨੂੰ ਵੇਖਣ ਨੂੰ ਮਿਲੀ ਸੀ ਬੌਣੇ ਬੂਟਿਆਂ ਦੀ। ਇਸ ਵਾਰ ਵੀ ਉਹ ਜਿਹੜੀ ਦਿੱਕਤ ਹੈ ਆਵੇਗੀ, ਉਹਦੇ ਬਾਰੇ ਵੀ ਆਪਾਂ ਇੱਕ ਵੀਡੀਓ ਬਣਾਵਾਂਗੇ, ਉਹਦੇ ਤੋਂ ਕਿਵੇਂ ਆਪਾਂ ਬਚਾਅ ਕਰਨਾ ਹੈ। ਪਰ ਜਿਹੜੀ ਦਿੱਕਤ ਇਸ ਵਾਰ ਸਭ ਤੋਂ ਜ਼ਿਆਦਾ ਵੱਧ ਚੁੱਕੀ ਏ, ਇਹ ਪ੍ਰੋਬਲਮ ਉਦੋਂ ਜ਼ਿਆਦਾ ਆਉਂਦੀ ਹੁੰਦੀ ਹੈ ਜਦੋਂ ਜ਼ਿਆਦਾ ਮੀਂਹ ਪੈਣ ਤੇ ਜਾਂ ਫਿਰ ਮੀਂਹ ਬਿਲਕੁਲ ਨਾ ਪੈਣ, ਜਾਂ ਤੇ ਮਾਨਸੂਨ ਜ਼ਿਆਦਾ ਹੋਵੇ, ਜ਼ਿਆਦਾ ਬਾਰਿਸ਼ ਹੋਵੇ ਤੇ ਜਾਂ ਫਿਰ ਮੀਂਹ ਬਿਲਕੁਲ ਨਾ ਪੈਣ। ਇਹੋ ਜਿਹੀਆਂ ਸਥਿਤੀਆਂ ਦੇ ਵਿੱਚ, ਉਹੋ ਜਿਹੇ ਸਾਲਾਂ ਦੇ ਵਿੱਚ ਇਹ ਜਿਹੜੀ ਦਿੱਕਤ ਸਾਨੂੰ ਹਮੇਸ਼ਾ ਫਾਰਮਰਾਂ ਦੇ ਕੋਲੋਂ ਸੁਣਨ ਨੂੰ ਮਿਲਦੀ ਹੀ ਮਿਲਦੀ ਹੁੰਦੀ ਆ। ਇੱਕ ਇੱਕ ਕਰਕੇ ਆਪਾਂ ਜਿਹੜੇ ਕਾਰਨ ਨੇ ਉਹ ਤੁਹਾਨੂੰ ਦੱਸਾਂਗੇ ਤੇ ਉਹਦੇ ਤੋਂ ਬਾਅਦ ਦੇ ਵਿੱਚ ਹੱਲ ਕੀ ਹੈ, ਸੋਲਿਊਸ਼ਨ ਕੀ ਹੈ, ਉਹ ਵੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲੇ ਨੰਬਰ ਤੇ ਤਾਂ ਉਹ ਜ਼ਿਮੀਂਦਾਰ ਜਿਹੜੇ ਝੋਨੇ ਦੇ ਵਿੱਚ ਜ਼ਿਆਦਾ ਪਾਣੀ ਭਰ ਕੇ ਜ਼ਿੰਕ ਪਾਈਏ ਤੁਸੀਂ ਤੇ ਨਾਲ ਯੂਰੀਆ ਦੀ ਪਹਿਲੀ ਕਿਸ਼ਤ ਜਾਂ ਦੂਸਰੀ ਕਿਸ਼ਤ ਪਾਈਏ, ਇਹੋ ਜਿਹੇ ਹਾਲਾਤਾਂ ਦੇ ਵਿੱਚ ਜੇਕਰ ਜ਼ਿਆਦਾ ਪਾਣੀ ਭਰ ਕੇ ਝੋਨੇ ਦੇ ਵਿੱਚ ਤੁਸੀਂ ਯੂਰੀਆ ਪਾਓਗੇ ਤੇ ਉਹਦੇ ਪਹਿਲਾਂ ਹੀ ਤੁਹਾਨੂੰ ਰਿਜ਼ਲਟ ਜਿਹੜੇ ਪੰਜਾਹ ਪਰਸੈਂਟ ਮਿਲਣਗੇ। ਉੱਤੋਂ ਜੇਕਰ ਮੀਂਹ ਪੈ ਗਿਆ, ਪਾਣੀ ਤੁਹਾਡਾ ਨਿਕਲ ਗਿਆ ਜਾਂ ਫਿਰ ਧੁੱਪ ਜ਼ਿਆਦਾ ਲੱਗ ਗਈ ਤਾਂ ਤੁਹਾਡੀ ਜਿਹੜੀ ਬਾਕੀ ਪੰਜਾਹ ਪਰਸੈਂਟ ਰਹਿੰਦੀ ਏ ਉਹ ਵੀ ਜਾਂ ਤੇ ਰੁੜ ਜਾਣੀ ਹੈ ਜਾਂ ਫਿਰ ਵੈਪੋਰਾਈਜ਼ ਹੋ ਕੇ ਵਾਤਾਵਰਨ ਦੇ ਵਿੱਚ ਰਲ ਜਾਣੀ ਹੈ ਤੇ ਤੁਹਾਡੇ ਹੱਥ ਕੁਝ ਵੀ ਨਹੀਂ ਆਉਣਾ। ਤੁਸੀਂ ਆਪਣੇ ਵੱਲੋਂ ਝੋਨੇ ਦੇ ਵਿੱਚ ਭਾਵੇਂ ਦੋ ਤੋੜੇ ਪਾ ਦਿੱਤੇ ਨੇ, ਭਾਵੇਂ ਇੱਕ ਤੋੜਾ ਪਾ ਦਿੱਤਾ ਏ, ਪਰ ਤੁਹਾਡੇ ਝੋਨੇ ਨੂੰ ਉਹਦੇ ਵਿੱਚੋਂ ਕੱਲਾ ਬਿਊਰੇਟ ਹੀ ਮਿਲਿਆ ਏ, ਜਿਹਦੇ ਕਿ ਨੁਕਸਾਨ ਹੀ ਨੁਕਸਾਨ ਨੇ ਤੇ ਫਾਇਦੇ ਵਾਲੀ ਚੀਜ਼ ਜਿਹੜੀ ਉਹਨੂੰ ਬੜੀ ਜ਼ਿਆਦੀਆਂ ਘੱਟ ਮਿਲੀਆਂ ਨੇ। ਜ਼ਿਆਦਾ ਯੂਰੀਆ ਪਾਉਣ ਦਾ ਵੀ ਚੱਲਣ ਇਸੇ ਕਰਕੇ ਜ਼ਿਆਦਾ ਵੱਧਦਾ ਜਾਂਦਾ ਹੈ ਕਿਉਂਕਿ ਬਹੁਤਾਤ ਗਿਣਤੀ ਜ਼ਿਮੀਂਦਾਰ ਜਿਹੜੇ ਨੇ ਝੋਨੇ ਦੇ ਵਿੱਚ ਜ਼ਿਆਦਾ ਪਾਣੀ ਭਰ ਕੇ ਉਹਦੇ ਤੋਂ ਬਾਅਦ ਦੇ ਵਿੱਚ ਯੂਰੀਆ ਪਾਉਂਦੇ ਨੇ। ਯੂਰੀਆ ਕੰਮ ਨਹੀਂ ਕਰਦੀ ਜਾਂ ਲੀਚ ਡਾਊਨ ਹੋ ਜਾਂਦੀ ਏ ਤੇ ਜਾਂ ਫਿਰ ਵੈਪੋਰਾਈਜ਼ ਹੋ ਕੇ ਉੱਡ ਜਾਂਦੀ ਏ ਤੇ ਆਪਾਂ ਤੋੜੇ ਜ਼ਿਆਦਾ ਵਧਾਈ ਜਾਂਦੇ ਹਾਂ, ਸਾਲ ਪ੍ਰਤੀ ਸਾਲ ਤਿੰਨ, ਚਾਰ, ਪੰਜ, ਛੇ ਤੱਕ ਵੀ ਪਹੁੰਚ ਜਾਂਦੇ ਹਾਂ, ਪਰ ਉਹਨਾਂ ਦੇ ਵਿੱਚੋਂ ਕਈ ਵਾਰੀ ਦੋ ਤੋੜੇ ਵੀ ਚੰਗੀ ਤਰ੍ਹਾਂ ਝੋਨੇ ਨੂੰ ਨਹੀਂ ਮਿਲਦੇ। ਬਿਊਰੇਟ ਦੀ ਮਾਤਰਾ ਆਪਾਂ ਆਪਣੀ ਜ਼ਮੀਨ ਦੇ ਵਿੱਚ ਜ਼ਿਆਦਾ ਵਧਾਈ ਜਾਂਦੇ ਹਾਂ ਯੂਰੀਆ ਪਾ ਪਾ ਕੇ, ਤੇ ਨਾਈਟ੍ਰੋਜਨ ਜਿਹੜੀ ਆਪਾਂ ਨੂੰ ਚਾਹੀਦੀ ਏ ਉਹਨੂੰ ਆਪਾਂ ਬਹੁਤਾਤ ਮਾਤਰਾ ਦੇ ਵਿੱਚੋਂ ਗਵਾ ਬਹਿੰਦੇ ਹਾਂ। ਯੂਰੀਆ ਹਮੇਸ਼ਾ ਘੱਟ ਪਾਣੀ ਦੇ ਵਿੱਚ ਪਾਓ। ਆਪਾਂ ਵਾਰ-ਵਾਰ ਇੱਕੋ ਹੀ ਗੱਲ ਕਹਿੰਦੇ ਹੁੰਦੇ ਆ ਕਿ ਚਿੱਕੜ ਦੇ ਵਿੱਚ ਯੂਰੀਆ ਪਾਓ, ਪਾਣੀ ਜ਼ਮੀਨ ਦੇ ਵਿੱਚ ਨਾ ਹੋਵੇ। ਨੱਬੇ ਤੋਂ ਨੜਿਨਵੇਂ ਪਰਸੈਂਟ ਚਾਂਸ ਬਣ ਜਾਂਦੇ ਆ ਕਿ ਤੁਹਾਡੀ ਯੂਰੀਆ ਜਿਹੜੀ ਏ ਬਿਲਕੁਲ ਵਧੀਆ ਤਰੀਕੇ ਦੇ ਨਾਲ ਕੰਮ ਕਰੂਗੀ। ਤੇ ਜੇਕਰ ਜ਼ਿਆਦਾ ਪਾਣੀ ਦੇ ਵਿੱਚ ਤੁਸੀਂ ਯੂਰੀਆ ਪਾ ਦਿੱਤੀ, ਉਹਨੇ ਲੀਚ ਡਾਊਨ ਵੀ ਹੋਣਾ ਹੈ ਤੇ ਉਹਨੇ ਵੈਪੋਰਾਈਜ਼ ਵੀ ਹੋਣਾ ਹੈ। ਇਹਦੇ ਤੋਂ ਬਾਅਦ ਦੇ ਵਿੱਚ ਇਸ ਵਾਰ ਜ਼ਿਆਦਾ ਮੀਂਹ ਪੈਣ ਤੋਂ ਬਾਅਦ ਦੇ ਵਿੱਚ ਬੜੀ ਜ਼ਿਆਦਾ ਇੱਕ ਦਿੱਕਤ ਜਿਹੜੀ ਬਹੁਤਾਤ ਜ਼ਮੀਨਾਂ ਦੇ ਵਿੱਚ ਲਾਗੂ ਹੋ ਚੁੱਕੀ ਹੈ ਕਿ ਯੂਰੀਆ ਜਾਂ ਜ਼ਿੰਕ ਜਾਂ ਕੋਈ ਵੀ ਖਾਦ ਪਾਈ ਸੀ, ਪਾਉਣ ਤੋਂ ਬਾਅਦ ਦੇ ਵਿੱਚ ਪਾਣੀ ਨਿਕਲ ਗਿਆ, ਜ਼ਿਮੀਂਦਾਰ ਉਲਝਣ ਦੇ ਵਿੱਚ ਨੇ ਕਿ ਉਹ ਖਾਦ ਨਿਕਲ ਗਈ ਜਾਂ ਰਹਿ ਗਈ, ਉਹਨੂੰ ਦੁਬਾਰੇ ਪਾਈਏ ਜਾਂ ਨਾ ਪਾਈਏ। ਵੇਖੋ, ਜੇ ਤੇ ਤੁਸੀਂ ਕੋਈ ਜ਼ਿੰਕ ਪਾਈਏ, ਯੂਰੀਆ ਪਾਈਏ, ਪੋਟਾਸ਼, ਕੋਈ ਵੀ ਖਾਦ ਪਾਈਏ ਬਿਨਾਂ ਡੀ ਏ ਪੀ ਤੋਂ, ਤੇ ਯੂਰੀਆ ਪਾਉਣ ਤੋਂ ਪਹਿਲਾਂ ਜਾਂ ਕੋਈ ਵੀ ਖਾਦ ਪਾਉਣ ਤੋਂ ਪਹਿਲਾਂ ਤੁਹਾਡੀ ਜ਼ਮੀਨ ਦੇ ਵਿੱਚ ਪਾਣੀ ਬੜਾ ਘੱਟ ਸੀ, ਪਾ ਦਿੱਤੀ ਖਾਦ, ਉਹਦੇ ਤੋਂ ਬਾਅਦ ਦੇ ਵਿੱਚ ਮੀਂਹ ਜ਼ਿਆਦਾ ਪੈ ਗਿਆ ਤੇ ਪਾਣੀ ਸਾਰਾ ਹੀ ਨਿਕਲ ਗਿਆ ਬਾਹਰ, ਤਾਂ ਇਸ ਹਾਲਾਤ ਦੇ ਵਿੱਚ ਤੁਹਾਡੀ ਜਿਹੜੀ ਖਾਦ ਹੈ ਜਾਂ ਕੋਈ ਵੀ ਤੁਸੀਂ ਚੀਜ਼ ਪਾਈ ਹੈ ਝੋਨੇ ਦੇ ਵਿੱਚ, ਉਹ ਸਾਰੀ ਬਾਹਰ ਨਿਕਲ ਜਾਊਗੀ। ਬੜੇ ਘੱਟ ਚਾਂਸ ਨੇ ਕਿ ਉਹ ਥੋੜ੍ਹਾ ਬਹੁਤ ਪਰਸੈਂਟ ਜਿਹੜੀ ਕੰਮ ਕਰੇਗੀ, ਨਹੀਂ ਤਾਂ ਜ਼ਿਆਦਾਤਰ ਜਿਹੜੀਆਂ ਤੁਹਾਡੀਆਂ ਖਾਦਾਂ ਨੇ ਉਹ ਰੁੜ ਜਾਣਗੀਆਂ ਜੇਕਰ ਡੀ ਏ ਪੀ ਤੋਂ ਬਿਨਾਂ ਆਪਾਂ ਬਾਕੀ ਖਾਦਾਂ ਦੀ ਗੱਲ ਕਰਦੇ ਹਾਂ। ਪਰ ਜੇਕਰ ਤੁਹਾਡੀ ਜ਼ਮੀਨ ਦੇ ਵਿੱਚ ਥੋੜ੍ਹਾ ਬਹੁਤ ਪਾਣੀ ਹੈਗਾ ਸੀ, ਪਾਣੀ ਦੇ ਵਿੱਚ ਤੁਸੀਂ ਯੂਰੀਆ ਪਾਈਏ ਤੇ ਪਾਣੀ ਨਿਕਲਿਆ ਨਹੀਂ ਗਾ, ਜਾਂ ਫਿਰ ਥੋੜ੍ਹਾ ਬਹੁਤ ਨਿਕਲ ਵੀ ਗਿਆ ਹੈ ਜਾਂ ਸਾਰਾ ਵੀ ਨਿਕਲ ਗਿਆ ਹੈ ਜੇਕਰ ਚੌਵੀ ਘੰਟੇ ਬਾਅਦ, ਤਾਂ ਬੜੇ ਜ਼ਿਆਦਾ ਘੱਟ ਚਾਂਸ ਬਣਦੇ ਨੇ ਕਿ ਤੁਹਾਡੀ ਕੋਈ ਵੀ ਖਾਦ ਜਿਹੜੀ ਹੈ ਤੁਹਾਡੀ ਜ਼ਮੀਨ ਦੇ ਵਿੱਚੋਂ ਬਾਹਰ ਗਈ ਹੋਵੇਗੀ। ਬਹੁਤਾਤ ਮਾਤਰਾ ਦੇ ਵਿੱਚ ਖਾਦਾਂ ਜਿਹੜੀਆਂ ਮਿੱਟੀ ਦੇ ਵਿੱਚ ਘੁਲ ਜਾਂਦੀਆਂ ਨੇ। ਜੇਕਰ ਮਿੱਟੀ ਰੁੜ ਜਾਵੇ ਤਾਂ ਫਿਰ ਤਾਂ ਗੱਲ ਵੱਖਰੀ ਆ, ਪਰ ਜੇਕਰ ਚੌਵੀ ਕੁ ਘੰਟੇ ਬਾਅਦ ਦੇ ਵਿੱਚ ਸਾਰਾ ਪਾਣੀ ਵੀ ਤੁਹਾਡੀ ਜ਼ਮੀਨ ਦੇ ਵਿੱਚੋਂ ਨਿਕਲ ਜਾਂਦਾ ਹੈ ਤਾਂ ਵੀ ਤੁਹਾਡਾ ਕੋਈ ਜ਼ਿਆਦਾ ਨੁਕਸਾਨ ਨਹੀਂ ਹੁੰਦਾ, ਜੇਕਰ ਥੋੜ੍ਹੇ ਬਹੁਤ ਪਾਣੀ ਦੇ ਵਿੱਚ ਜਾਂ ਫਿਰ ਚਿੱਕੜ ਦੇ ਵਿੱਚ ਤੁਸੀਂ ਕੋਈ ਖਾਦ ਝੋਨੇ ਦੇ ਵਿੱਚ ਪਾਈ ਸੀ। ਜੇਕਰ ਮੰਨ ਕੇ ਚੱਲੋ ਕੋਈ ਖਾਦ ਤੁਸੀਂ ਪਾਈ ਸੀ, ਪਾਣੀ ਨਿਕਲਿਆ ਤਾਂ ਨਹੀਂ ਗਿਆ ਕਿਸੇ ਬੰਨੇ, ਪਰ ਮੀਂਹ ਦਾ ਪਾਣੀ ਇੰਨਾ ਕੁ ਜ਼ਿਆਦਾ ਪੈ ਗਿਆ, ਵੱਟਾਂ ਟੁੱਟਣਾ ਹੋ ਗਿਆ, ਪਾਣੀ ਜ਼ਿਆਦਾ ਭਰ ਗਿਆ, ਉਹਦੇ ਨਾਲ ਵੀ ਆਪਣਾ ਦੋ ਤਰ੍ਹਾਂ ਦਾ ਖਾਦਾਂ ਦਾ ਨੁਕਸਾਨ ਹੁੰਦਾ ਹੈ। ਸਭ ਤੋਂ ਪਹਿਲੇ ਨੰਬਰ ਤੇ ਲੀਚ ਡਾਊਨ, ਪਾਣੀ ਠਾਹ ਨੂੰ ਜਾਣਾ ਹੈ, ਥੱਲੇ ਨਾਲ ਹੀ ਪਾਣੀ ਦੇ ਖਾਦਾਂ ਚਲੀਆਂ ਜਾਣੀਆਂ ਨੇ। ਦੂਸਰੇ ਨੰਬਰ ਤੇ ਜੇਕਰ ਮੀਂਹ ਪੈਣ ਤੋਂ ਬਾਅਦ ਦੇ ਵਿੱਚ ਧੁੱਪ ਜ਼ਿਆਦਾ ਕੜਾਕੀ ਲੱਗ ਜਾਂਦੀ ਏ, ਜ਼ਿਆਦਾ ਪਾਣੀ ਗਰਮ ਹੁੰਦਾ ਏ, ਤਾਂ ਉਹਦੇ ਨਾਲ ਖਾਦਾਂ ਉੱਡਦੀਆਂ ਵੀ ਨੇ, ਖਾਸ ਕਰਕੇ ਨਾਈਟ੍ਰੋਜਨ ਜਿਹੜੀ ਵੈਪੋਰਾਈਜ਼ ਹੁੰਦੀ ਆਪਾਂ ਨੂੰ ਆਮ ਦਿਖਾਈ ਦੇ ਜਾਂਦੀ ਹੈ। ਸੋ ਬਹੁਤਾਤ ਮਾਤਰਾ ਦੇ ਵਿੱਚ ਯੂਰੀਆ ਜਾਂ ਜ਼ਿੰਕ ਦੇ ਨਾ ਕੰਮ ਕਰਨ ਦੇ ਪਿੱਛੇ ਇਹੋ ਹੀ ਕਾਰਨ ਵੱਡਾ ਹੈ ਕਿ ਜ਼ਿਆਦਾ ਪਾਣੀ ਦੇ ਵਿੱਚ ਪਾ ਦੇਣਾ ਜਾਂ ਫਿਰ ਜ਼ਿਆਦਾ ਪਾਣੀ ਭਰ ਜਾਣਾ ਪਾਉਣ ਤੋਂ ਬਾਅਦ ਦੇ ਵਿੱਚ। ਤੇ ਇਹਦੇ ਤੋਂ ਬਾਅਦ ਦੇ ਵਿੱਚ ਜਿਹੜਾ ਅਗਲੇ ਨੰਬਰ ਤੇ ਕਾਰਨ ਬਣਦਾ ਹੈ, ਉਹ ਵੀ ਬੜਾ ਵੱਡਾ ਹੈ। ਬਹੁਤਾਤ ਜ਼ਮੀਨਾਂ ਦਾ ਪੀਐਚ ਲੈਵਲ ਜ਼ਿਆਦਾ ਹੈ, ਤੁਸੀਂ ਡੀਏਪੀ ਪਾ ਦਿੱਤੀ ਹੈ ਝੋਨਾ ਲਾਉਣ ਤੋਂ ਪਹਿਲਾਂ, ਕੱਦੂ ਤੋਂ ਬਾਅਦ ਦੇ ਵਿੱਚ ਜਾਂ ਪਹਿਲਾਂ, ਨਾਲ ਦੀ ਨਾਲ ਤੁਸੀਂ ਐਮਓਪੀ ਮਿਊਰੇਟ ਆਫ ਪੋਟਾਸ਼ ਪਾਈਏ, ਤਾਂ ਉਹ ਜਿਹੜੀਆਂ ਖਾਦਾਂ ਨੇ ਵੱਡੇ ਲੈਵਲ ਤੇ ਤੱਤਾਂ ਨੂੰ ਲੌਕ ਕਰ ਦਿੰਦੀਆਂ ਨੇ। ਜੇਕਰ ਤੁਹਾਡੀ ਜ਼ਮੀਨ ਦਾ ਪੀਐਚ ਲੈਵਲ ਅੱਠ ਦੇ ਲਾਗੇ ਚਾਗੇ ਜਿਹੜਾ ਕਿ ਹੈਗਾ ਹੀ ਹੈ ਬੜੀਆਂ ਜ਼ਿਆਦੀਆਂ ਜ਼ਮੀਨਾਂ ਦਾ, ਜ਼ਿੰਕ ਜਿੱਥੇ ਪਾਉਣ ਤੋਂ ਬਾਅਦ ਦੇ ਵਿੱਚ ਵੀ ਨਹੀਂ ਕੰਮ ਕਰਦੀ, ਉੱਥੇ ਸਭ ਤੋਂ ਵੱਡਾ ਕਾਰਨ ਪੀਐਚ ਲੈਵਲ ਦਾ ਹੀ ਹੁੰਦਾ ਹੈ। ਪੀਐਚ ਲੈਵਲ ਹਾਈ ਹੈ ਤੁਹਾਡੀ ਜ਼ਮੀਨ ਦੇ ਵਿੱਚ, ਤੁਸੀਂ ਡੀਏਪੀ ਜਾਂ ਤੇ ਕਣਕ ਦੇ ਵਿੱਚ ਜ਼ਿਆਦਾ ਪਾਈ ਸੀ ਜਾਂ ਫਿਰ ਤੁਸੀਂ ਝੋਨੇ ਲਾਉਣ ਤੋਂ ਪਹਿਲਾਂ ਡੀਏਪੀ ਪਾ ਦਿੱਤੀ ਹੈ, ਪੋਟਾਸ਼ ਪਾਈਏ, ਤਾਂ ਉਹ ਜਿਹੜੀਆਂ ਖਾਦਾਂ ਨੇ ਉਹ ਬਾਕੀ ਖਾਦਾਂ ਨੂੰ ਵੀ, ਬਾਕੀ ਤੱਤਾਂ ਨੂੰ ਵੀ ਕੰਮ ਨਹੀਂ ਕਰਨ ਦਿੰਦੀਆਂ। ਇਹਦੇ ਹੱਲ ਦੇ ਵਿੱਚ ਤੁਸੀਂ ਚਲੇਟਡ ਜ਼ਿੰਕ ਦੀ ਸਪਰੇਅ ਕਰ ਸਕਦੇ ਹੋ ਦੋ ਤੋਂ ਢਾਈ ਗ੍ਰਾਮ ਪ੍ਰਤੀ ਲੀਟਰ ਪਾਣੀ ਦੇ ਹਿਸਾਬ ਦੇ ਨਾਲ। ਜੇਕਰ ਝੋਨਾ ਤੁਹਾਡਾ ਪੰਦਰਾਂ ਦਿਨਾਂ ਤੋਂ ਜ਼ਿਆਦਾ ਹੋ ਚੁੱਕਾ ਹੈ ਤਾਂ ਸੌ ਲੀਟਰ ਪਾਣੀ ਦੇ ਨਾਲ ਦੋ ਸੌ ਤੋਂ ਢਾਈ ਸੌ ਗ੍ਰਾਮ ਤੁਸੀਂ ਚਲੇਟਡ ਜ਼ਿੰਕ ਲੈਣੀ ਹੈ, ਇੱਕ ਕਿੱਲੇ ਦੇ ਵਿੱਚ ਉਹਦੀ ਸਪਰੇਅ ਕਰ ਦਿਓ ਤੇ ਨਾਲ ਦੀ ਨਾਲ ਧਿਆਨ ਰੱਖੋ ਜ਼ਮੀਨ ਦੇ ਵਿੱਚੋਂ ਪਾਣੀ ਇੱਕ ਵਾਰ ਬਿਲਕੁਲ ਥੱਲੇ ਲਵਾ ਦਿਓ, ਬਿਲਕੁਲ ਪਾਣੀ ਸੁਕਾ ਦਿਓ। ਉਹਦੇ ਤੋਂ ਬਾਅਦ ਦੇ ਵਿੱਚ ਕੋਈ ਵੀ ਯੂਰੀਆ ਜਾਂ ਕੋਈ ਖਾਦ ਤੁਸੀਂ ਪਾਉਣੀ ਹੈ ਤੇ ਪਾਓ, ਤੁਹਾਨੂੰ ਬੜੇ ਜ਼ਿਆਦਾ ਵਧੀਆ ਰਿਜ਼ਲਟ ਉਹਨਾਂ ਖਾਦਾਂ ਤੋਂ ਵੇਖਣ ਨੂੰ ਮਿਲਣਗੇ। ਜਿਹੜੇ ਪੰਜ ਪੰਜ ਛੇ ਛੇ ਤੋੜੇ ਝੋਨੇ ਦੇ ਵਿੱਚ ਯੂਰੀਆ ਪਾ ਦਿੰਦੇ ਨੇ ਪਾਣੀ ਸੁਕਾ ਕੇ ਜਾਂ ਘੱਟ ਕਰਕੇ, ਤੁਸੀਂ ਮੈਨੂੰ ਤਿੰਨ ਤੋੜੇ ਹੀ ਇੱਕ ਕਿੱਲੇ ਦੇ ਵਿੱਚ ਪਾ ਕੇ ਵਿਖਾ ਦਿਓ ਜੀ, ਮੈਂ ਮੰਨ ਜਾਊਂਗਾ ਤੁਹਾਨੂੰ। ਜਦੋਂ ਸੌ ਪਰਸੈਂਟ ਯੂਰੀਆ ਨੇ ਕੰਮ ਕੀਤਾ, ਝੋਨਾ ਉੱਤੋਂ ਦੀ ਪੈਂਦਾ ਆਉਣਾ ਹੈ, ਤੇ ਜੇਕਰ ਜ਼ਿਆਦਾ ਪਾਣੀ ਦੇ ਵਿੱਚ ਆਪਾਂ ਪਾਈ ਜਾਵਾਂਗੇ ਉਹਨੇ ਕੰਮ ਹੀ ਨਹੀਂ ਕਰਨਾ। ਫਿਰ ਭਾਵੇਂ ਆਪਾਂ ਦਸ ਤੋੜੇ ਪਾ ਦਈਏ, ਜਦੋਂ ਉਹਨੇ ਉੱਡ ਜਾਣਾ ਹੈ ਜਾਂ ਫਿਰ ਲੀਚ ਡਾਊਨ ਹੋ ਜਾਣਾ ਹੈ ਤੇ ਉਹਦੇ ਤੋਂ ਆਪਾਂ ਨੂੰ ਕੋਈ ਰਿਜ਼ਲਟ ਜਿਹੜੇ ਵੇਖਣ ਨੂੰ ਨਹੀਂ ਮਿਲਣੇ, ਆਪਣੀ ਜੇਬ ਦੇ ਉੱਤੇ ਉਹਦੇ ਮਾੜੇ ਅਸਰ ਜਿਹੜੇ ਆਪਾਂ ਨੂੰ ਜ਼ਰੂਰ ਵੇਖਣ ਨੂੰ ਮਿਲ ਜਾਣੇ ਆ। ਸੋ ਇਹ ਜਿਹੜੇ ਨਿੱਕੇ ਨਿੱਕੇ ਪੁਆਇੰਟ ਆਪਾਂ ਤੁਹਾਡੇ ਨਾਲ ਸਾਂਝੇ ਕੀਤੇ ਨੇ, ਇਹਨਾਂ ਦਿਨਾਂ ਦੇ ਵਿੱਚ ਇਹਨਾਂ ਦੇ ਉੱਤੇ ਧਿਆਨ ਦੇਣਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਤੁਸੀਂ ਜਿਹੜੀ ਮਰਜ਼ੀ ਚੀਜ਼ ਝੋਨੇ ਦੇ ਵਿੱਚ ਲਿਆ ਕੇ ਪਾਈ ਜਾਓ, ਜਿੰਨਾ ਚਿਰ ਤੁਸੀਂ ਪਾਣੀ ਇੱਕ ਵਾਰ ਥੱਲੇ ਨਹੀਂ ਲਵਾਓਗੇ, ਜਿੰਨਾ ਚਿਰ ਤੁਸੀਂ ਜ਼ਿੰਕ ਦੀ ਘਾਟ ਨੂੰ ਪੂਰਾ ਨਹੀਂ ਕਰੋਗੇ, ਓਨਾ ਚਿਰ ਤੁਹਾਡਾ ਹੱਲ ਜਿਹੜਾ ਝੋਨੇ ਦਾ ਨਹੀਂ ਹੋ ਸਕਦਾ। ਵੀਡੀਓ ਨੂੰ ਵੇਖਣ ਤੋਂ ਬਾਅਦ ਦੇ ਵਿੱਚ ਹੋਰ ਕਿਸਾਨਾਂ ਦੇ ਨਾਲ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਿਓ ਜੇ ਵੇਖਣ ਲਈ ਤੇ ਸ਼ੇਅਰ ਕਰਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।